ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਹਾਂ nishu deshwal ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, nishu deshwal ਜੋ ਕਿ ਟਰੈਕਟਰ ਤੇ ਸਟੰਟ ਕਰਦਾ, ਜ਼ਿਆਦਾ ਫੇਮਸ ਆ nishu deshwal। ਜਿੱਦਾਂ ਕੋਈ ਦਿਨ ਪਹਿਲਾਂ nishu deshwal ਜੋ ਕਿ ਸਟੰਟ ਕਰਦੇ ਹੋਏ ਉਹਨਾਂ ਦੀ ਜਿੱਦਾਂ ਕਿ ਮੌਤ ਹੋ ਚੁੱਕੀ ਆ, ਤੇ ਜਿੱਦਾਂ ਕਿ ਕੁਝ ਵੀਡੀਓ ਵੀ ਨਿਕਲ ਕੇ ਸਾਹਮਣੇ ਆ ਰਹੀਆਂ, ਤੇ ਜਿੱਦਾਂ ਕਿ nishu deshwal ਦੇ ਮੌਤ ਤੋਂ ਪਹਿਲਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਟਰੈਕਟਰ ਦਾ ਸਟੰਟ ਕਰਦੇ ਹੋਏ ਕੋਲ ਖੜਾ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਵੀਡੀਓ ਗਾਇਸ, ਤੇ ਬਾਈ ਨੂੰ ਜਿਹੜੇ ਮਿਸ ਵੀ ਕਰ ਰਹੇ ਹੋ, ਉਹ ਵੀ comment ਜ਼ਰੂਰ ਕਰਿਓ।